Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਸ਼੍ਰੀ ਨਾਰਾਇਣ ਚੈਰੀਟੇਬਲ ਟਰਸਟ ਬਠਿੰਡਾ ਦੀ ਤਰਫੋਂ ਸਤਾਰਾਂ ਦਸੰਬਰ ਤੋਂ ਲੈ ਕੇ ਪੱਚੀ ਦਸੰਬਰ ਤੱਕ ਲਾਰਡ ਰਾਮਾ ਸਕੂਲ ਦੇ ਵਿੱਚ ਇੱਕ ਰਾਮ ਕਥਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਸਭ ਤੋਂ ਪਹਿਲਾਂ ਦੱਸ ਦਈਏ ਕਿ ਸੋਲਾਂ ਦਸੰਬਰ ਨੂੰ ਸ਼ੋਭਾ ਯਾਤਰਾ ਪੋਸਟ ਆਫਿਸ ਬਾਜ਼ਾਰ ਤੋਂ ਲੈ ਕੇ ਲਾਰਡ ਰਾਮਾ ਸਕੂਲ ਤੱਕ ਕੱਢੀ ਜਾਏਗੀ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦੇਖਦੇ ਰਹੋ Punjabiyat Di Awaaz।
Shri Ram. ਅੱਜ ਜੋ ਸ਼੍ਰੀ ਨਾਰਾਇਣ ਚੈਰੀਟੇਬਲ ਟਰਸਟ ਬਠਿੰਡਾ, ਉਹਨਾਂ ਨੇ ਸ਼੍ਰੀ ਰਾਮ ਕਥਾ ਬਠਿੰਡਾ ਵਿੱਚ ਹੋਣੀ ਹੈ। ਦਰਸ਼ਨ ਗਰਗ ਜੀ, ਜੋ ਐਮਡੀ ਨੇ ਵੀਆਰਸੀ ਗਰੁੱਪ ਦੇ, ਇਹਨਾਂ ਨੇ ਇਹ ਸਾਰੀ ਰੂਪਰੇਖਾ ਰਚੀ, ਸਾਨੂੰ ਸਾਰਿਆਂ ਨੂੰ ਨਾਲ ਜੋੜਿਆ ਔਰ ਸਾਰੇ ਸ਼ਹਿਰ ਨੂੰ ਬੇਨਤੀ ਕਰਕੇ ਆਉਣ ਵਾਲੀ ਸਤਾਰਾਂ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਰੋਜ਼ ਤਿੰਨ ਵਜੇ ਤੋਂ ਸ਼ਾਮ ਨੂੰ ਸੱਤ ਵਜੇ ਤੱਕ ਲਾਰਡ ਰਾਮਾ ਸਕੂਲ, ਹਨੂਮਾਨ ਚੌਂਕ, ਉੱਥੇ ਇਹ ਕਥਾ ਦਾ ਵਾਲਮੀਕੀਆ ਜੋ ਰਾਮ ਕਥਾ ਹੈ ਉਹਦਾ ਸ਼ੁਰੂ ਹੋਣਾ ਹੈ। ਇਸ ਕਥਾ ਦੇ ਵਿੱਚ ਮਹਾਮੰਡਲੇਸ਼ਵਰ ਸ਼੍ਰੀ ਪਾਖਰ ਜੀ ਮਹਾਰਾਜ ਉਹ ਵੀ ਪਹੁੰਚ ਰਹੇ ਹੈ ਤੇ ਉਹਨਾਂ ਦੇ ਨਾਲ ਨਾਲ ਪਾਖਰ ਜੀ ਮਹਾਰਾਜ ਉਹ ਨੇ ਜੋ ਯੱਗ ਸਮਰਾਟ ਦੇ ਨਾਂ ਤੇ ਹਿੰਦੁਸਤਾਨ 'ਚ ਜਾਣੇ ਜਾਂਦੇ ਹੈ। ਜਿੰਨੇ ਯੱਗ ਉਹਨਾਂ ਨੇ ਹਿੰਦੁਸਤਾਨ 'ਚ ਕਰਵਾਏ ਹੈ ਤੇ ਧਰਤੀ ਨੂੰ ਪਾਵਨ ਕਰਨ ਵਾਸਤੇ, ਵਾਤਾਵਰਨ ਨੂੰ ਪਾਵਨ ਕਰਨ ਵਾਸਤੇ ਕੀਤਾ ਹੈ, ਉਹ ਇੱਥੇ ਸਪੈਸ਼ਲ ਪਹੁੰਚ ਰਹੇ ਹੈ। ਉਹਨਾਂ ਦੇ ਨਾਲ ਬਹੁਤ ਹੀ ਆਦਰਨੀय ਡਾਕਟਰ ਸ਼੍ਰੀ ਰਾਘਵ ਆਚਾਰਿਆ ਜੀ, ਜੋ ਅਯੋਧਿਆ ਸ਼੍ਰੀ ਰਾਮ ਲੱਲਾ ਮੰਦਿਰ, ਰਾਮ ਜੀ ਦਾ ਮੰਦਿਰ ਹੈ, ਉਹਦੇ ਪੀਠਾਸੀਨ ਹਨ। ਉੱਥੋਂ ਦੀ ਸਾਰੀ ਜੋ ਕਾਰਵਾਈ ਹੈ, ਜੋ ਵੀ ਉੱਥੋਂ ਦੇਖਦੇ ਹੈ, ਉਸ ਮੰਦਿਰ ਦੇ ਜੋ ਵੀ ਨਿਰਮਾਤਾ ਜਾਂ ਉਹਨਾਂ ਦੇ ਸਹਿਯੋਗ ਨਾਲ ਉਹ ਮੰਦਿਰ ਦੀ ਉਤਪਤੀ ਜਾਂ ਮੰਦਿਰ ਦਾ ਨਿਰਮਾਣ ਹੋਇਆ, ਉਹ ਇੱਥੇ ਪਹੁੰਚ ਰਹੇ ਨੇ। ਉਹ ਵੀ ਲੋਕਾਂ ਨੂੰ ਆਪਦੇ ਸ਼ਬਦਾਂ ਨਾਲ ਇਹ ਸ਼੍ਰੀ ਰਾਮ ਕਥਾ ਤੇ ਨਿਹਾਰ ਕਰਨਗੇ। ਔਰ ਮੈਂ ਉਹਨਾਂ ਬਾਰੇ ਦੱਸਣਾ ਚਾਹੁੰਦਾ ਡਾਕਟਰ ਰਾਘਵ ਆਚਾਰਿਆ ਜੀ ਬਾਰੇ ਕਿ ਉਹ ਇੰਨੇ ਵਿਦਵਾਨ ਨੇ, ਸੰਸਕ੍ਰਿਤ ਦੇ ਵਾਰਾਣਸੀ ਤੋਂ ਸਾਲ ਦੋ ਹਜ਼ਾਰ ਦੇ ਵਿੱਚ ਜਦੋਂ ਉਹਨਾਂ ਨੇ ਉੱਥੇ ਵਿੱਦਿਆ ਪ੍ਰਾਪਤ ਕੀਤੀ ਤਾਂ ਗੋਲਡ ਮੈਡਲਿਸਟ ਸੀ, ਉਹਨਾਂ ਨੂੰ ਗੋਲਡ ਮੈਡਲ ਦਿੱਤਾ। ਉਦੋਂ ਬਾਅਦ ਚ ਉਹਨਾਂ ਨੇ ਵੇਦਾਂ ਤੇ ਪੀ ਐਚ ਡੀ ਕੀਤੀ। ਤਾਂ ਕਹਿਣ ਦਾ ਮਕਸਦ ਕੀ ਹੈ ਵੀ ਉਹ ਵੇਦ ਪੁਰਾਣਾਂ ਦੇ ਗਿਆਤਾ ਨੇ। ਸਾਡੀ ਇਸ ਰਾਮ ਕਥਾ ਦੇ ਵਿੱਚ ਉਹਨਾਂ ਨੇ ਪਹੁੰਚਣ ਵਾਸਤੇ ਸਾਡੀ ਬੇਨਤੀ ਤੇ ਸਾਨੂੰ ਸਮਾਂ ਦਿੱਤਾ ਔਰ ਮੇਰੀ ਸਮੁੱਚੀ ਸੁਣਨ ਵਾਲਿਆਂ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਬੇਨਤੀ ਹੈ ਕਿ ਸਤਾਰਾਂ ਦਸੰਬਰ ਸ਼ਾਮ ਨੂੰ ਤਿੰਨ ਵਜੇ ਤੋਂ ਇਹ ਕਥਾ ਇੱਥੇ ਲਾਰਡ ਰਾਮਾ ਸਕੂਲ ਦੇ ਵਿੱਚ ਚੱਲਿਆ ਕਰੂਗੀ। ਸਾਰੇ ਹਾਜ਼ਰੀਨ ਤੇ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਸੁਣਦੇ ਆ, ਉਹ ਇਸ ਕਥਾ ਵਿੱਚ ਜ਼ਰੂਰ ਪਹੁੰਚਣ। ਇਹਦੇ ਨਾਲ ਨਾਲ ਸੋਲਾਂ ਤਰੀਕ ਨੂੰ ਬੰਗਲੇ ਵਾਲੀ ਧਰਮਸ਼ਾਲਾ, ਜਿੱਥੇ ਸ਼੍ਰੀ ਹਨੂਮਾਨ ਜੀ ਦਾ ਮੰਦਿਰ ਹੈ, ਉੱਥੇ ਦੋ ਵਜੇ ਤੋਂ ਸ਼ੋਭਾ ਯਾਤਰਾ ਦਾ ਵੀ ਪ੍ਰਾਵਧਾਨ ਕੀਤਾ ਗਿਆ ਹੈ। ਉਹ ਸ਼ੋਭਾ ਯਾਤਰਾ ਬੰਗਲੇ ਵਾਲੀ ਧਰਮਸ਼ਾਲਾ ਸ਼੍ਰੀ ਹਨੂਮਾਨ ਮੰਦਿਰ ਤੋਂ ਚੱਲ ਕੇ ਹਨੂਮਾਨ ਜੀ ਦੇ ਚਰਨਾਂ ਦੇ ਵਿੱਚ ਲਾਰਡ ਰਾਮਾ ਸਕੂਲ ਦੇ ਵਿੱਚ ਆ ਕੇ ਸਮਾਪਤ ਹੋਊਗੀ। ਜਿੰਨੇ ਵੀ ਸੁਣਨ ਵਾਲੇ ਜਾਂ ਜਿੰਨੇ ਵੀ ਉਸ ਯਾਤਰਾ ਦੇ ਵਿੱਚ ਕੋਈ ਵੀ ਸ਼ਾਮਲ ਹੋਣਾ ਚਾਹੁੰਦਾ ਹੈ, ਤਾਂ ਕੋਈ ਵੀ ਉਹਨਾਂ ਨੂੰ ਨਿੱਘਾ ਸੱਦਾ ਹੈ, ਉਹ ਜਦੋਂ ਮਰਜ਼ੀ ਇਹ ਯਾਤਰਾ ਸ਼ਾਮਲ ਹੋਣ ਵਾਸਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੈ। ਇਹ ਦਫ਼ਤਰ ਕੱਪੜਾ ਮਾਰਕੀਟ ਦੇ ਜਮਾ ਸਾਹਮਣੇ ਮਾਲ ਰੋਡ ਤੇ ਬਣਿਆ ਹੈ। ਇਹ ਚੌਵੀ ਘੰਟੇ ਦਫ਼ਤਰ ਖੁੱਲ੍ਹਾ ਰਹੇਗਾ। ਇੱਥੇ ਆ ਕੇ ਵੀ ਉਹ ਇਸ ਗੱਲ ਤੇ ਕੋਈ ਵੀ ਆਪਦੀ ਜਾਣਕਾਰੀ ਜਾਂ ਕੋਈ ਵੀ ਆਪਦਾ ਪੈਦਲ ਦਾ ਚੱਲਣ ਦਾ ਸਹਿਯੋਗ ਜਾਂ ਯਾਤਰਾ 'ਚ ਚੱਲਣ ਦਾ ਸਹਿਯੋਗ ਜਾਂ ਯਾਤਰਾ ਤੋਂ ਇਲਾਵਾ ਕਥਾ ਹੋਣੀ ਹੈ, ਉਹਦੇ ਵਿੱਚ ਕਿਸੇ ਵੀ ਸੰਸਥਾ ਨੇ ਆਪਦਾ ਆਪਦਾ ਸਾਥੀਆਂ ਦਾ ਹੀ ਸਹਿਯੋਗ ਪਾਉਣਾ ਹੈ, ਤਾਂ ਉਹਨਾਂ ਨੂੰ ਅਸੀਂ ਸਾਦਰ ਆਮੰਤਰਿਤ ਕਰਦੇ ਹਾਂ। ਇਹਦੇ ਨਾਲ ਨਾਲ ਉਸ ਸੱਤ ਵਜੇ ਤੋਂ ਬਾਅਦ ਜਦੋਂ ਰੋਜ਼ ਕਥਾ ਤੋਂ ਬਾਅਦ ਸਾਰਿਆਂ ਨੇ ਰਲ ਕੇ ਇਸ ਗੱਲ ਦੀ ਵੀ ਕੀਤਾ ਕਿ ਪ੍ਰੀਤੀ ਭੋਜ ਲੰਗਰ ਦਾ ਵੀ ਪ੍ਰਬੰਧ ਕੀਤਾ ਹੈ ਵੀ ਜਿਹੜੀ ਦੁਨੀਆ ਜਾਂ ਜਿਹੜੀ ਸੰਗਤ ਜਾਂ ਜਿਹੜੇ ਸ਼ਰਧਾਲੂ ਦੂਰੋਂ ਨੇੜਿਓਂ ਚੱਲ ਕੇ ਆਉਣਗੇ, ਉਹਨਾਂ ਨੇ ਜਦੋਂ ਉੱਥੇ ਪਹੁੰਚਣਾ ਤਾਂ ਉਹਨਾਂ ਨੂੰ ਉਸ ਪੰਡਾਲ ਦੇ ਵਿੱਚ ਨਾਲ ਨਾਲ ਲੰਗਰ ਦੀ ਵੀ ਸੇਵਾ ਅਸੀਂ ਕਰਾਂਗੇ। ਤਾਂ ਇਹ ਸਾਡੀ ਸਾਰੀ ਜਾਣਕਾਰੀ ਹੈ। ਇਹਦੇ ਨਾਲ ਮੈਂ ਧੰਨਵਾਦੀ ਹਾਂ ਜਿੱਥੇ ਦਰਸ਼ਨ ਗਰਗ ਜੀ ਦਾ, ਸਾਡੇ ਮੌਕੇ ਦੇ ਐਮਐਲਏ ਸਰ ਜਗਰੂਪ ਸਿੰਘ ਗਿੱਲ ਜੀ ਦਾ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਬੀਜੇਪੀ ਦੇ ਨੇ ਸਰੂਪ ਚੰਦ ਸਿੰਗਲਾ ਜੀ, ਮੇਰੇ ਭਰਾ ਨੇ, ਇਹਨਾਂ ਦਾ ਤੇ ਬਾਕੀ ਸਾਰੇ ਜਿੰਨੇ ਹਾਜ਼ਰੀਨ ਨਾਲ ਸਾਰੇ ਸਹਿਯੋਗੀ ਜੋ ਇਸ ਕਥਾ ਨੂੰ ਕਰਵਾਉਣ ਵਾਸਤੇ ਬੈਠੇ ਆ ਤੇ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਵਾ, ਉਹ ਸਾਰਿਆਂ ਦੇ ਅਸੀਂ ਧੰਨਵਾਦੀ ਹਾਂ। ਮੇਰੀ ਆਪ ਜੀ ਰਾਹੀਂ ਬੇਨਤੀ ਹੈ ਸਮੁੱਚੇ ਸੰਗਤ ਨੂੰ ਕਿ ਧਰਮ ਕਰਮ ਧਰਤੀ ਤੇ ਬਹੁਤ ਜ਼ਰੂਰੀ ਹੈ ਔਰ ਜਿਹੜੇ ਵਿਦਵਾਨ, ਜਿਹੜੇ ਸੰਤ ਇੱਥੇ ਕਥਾ ਕਰਨ ਆ ਰਹੇ ਹੈ, ਉਹਨਾਂ ਦੀ ਕਥਾ, ਉਹਨਾਂ ਦੇ ਵਚਨ ਤੇ ਉਹਨਾਂ ਦੇ ਸਾਰੇ ਪ੍ਰਵਚਨਾਂ ਨੂੰ ਸੁਣਨ ਵਾਸਤੇ ਤੁਸੀਂ ਰੋਜ਼ ਬਾਰ ਜ਼ਰੂਰ ਰੋਜ਼ ਪਹੁੰਚੋ। ਅਸੀਂ ਤਕਰੀਬਨ ਤਕਰੀਬਨ ਪ੍ਰਭੂ ਦੇ ਆਸ਼ੀਰਵਾਦ ਨਾਲ ਸਾਰੇ ਪੁਖਤਾ ਪ੍ਰਬੰਧ ਕੀਤੇ ਹੋਏ ਹੈ। ਤੁਹਾਡੇ ਸਹਿਯੋਗ ਦੀ ਲੋੜ ਹੈ, ਤੁਹਾਡੇ ਚਰਨਾਂ ਰਾਹੀਂ ਤੁਹਾਡੀ ਆਮਦ ਦੀ ਲੋੜ ਹੈ। ਇਸ ਕਥਾ ਦੇ ਵਿੱਚ ਪਹੁੰਚ ਕੇ ਤੁਸੀਂ ਪ੍ਰਭੂ ਰਾਮ ਜੀ ਦਾ ਗੁਣਗਾਨ ਵੀ ਸੁਣੋ ਤੇ ਹਨੂਮਾਨ ਜੀ ਦੇ ਚਰਨਾਂ 'ਚ ਆਪਦਾ ਆਸ਼ੀਰਵਾਦ ਵੀ ਪ੍ਰਾਪਤ ਕਰੋ। ਇਹੀ ਸਾਡੀ ਬੇਨਤੀ ਹੈ। ਇੰਨਾ ਕਹਿੰਦਾ ਹੋਇਆ ਮੈਂ ਵਿਰਾਮ ਲੈਣਾ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਜਿਹੜੇ ਬਾਹਰੋਂ ਆਉਣਗੇ, ਉਹਨਾਂ ਦੇ ਰਹਿਣ ਵਾਸਤੇ ਵੀ ਅਸੀਂ ਬਹੁਤ ਜਗ੍ਹਾ ਤੇ ਜੋ ਧਰਮਸ਼ਾਲਾ ਨੇ ਜਾਂ ਕਮਰੇ ਵੀ ਬੁੱਕ ਕਰਾਏ ਹੈ। ਸਾਡੇ ਕੋਲ ਇਸ ਤਰੀਕੇ ਦੀਆਂ ਥਾਵਾਂ ਵੀ ਹੈ, ਅਸੀਂ ਬਿਸਤਰਿਆਂ ਦੇ ਵੀ ਪ੍ਰਬੰਧ ਕੀਤੇ ਹੈ। ਪਰ ਜਿਹੜਾ ਧਰਮ ਹੁੰਦਾ ਨਾ, ਉਹ ਇੱਕ ਜਨੂਨ ਹੁੰਦਾ। ਜਦੋਂ ਲੋਕ ਧਰਮ ਦੇ ਨਾਲ ਆਉਂਦੇ ਹੈ ਤਾਂ ਜਿਹੜਾ ਪੰਡਾਲ ਲੱਗੂਗਾ, ਜੇ ਸੰਗਤ ਬਹੁਤ ਜ਼ਿਆਦਾ ਆ ਵੀ ਗਈ ਤਾਂ ਅਸੀਂ ਉਹ ਪੰਡਾਲ ਜਿਹੜਾ ਵਾਟਰਪ੍ਰੂਫ ਟੈਂਟ ਲੱਗੇ ਆ ਜਾਂ ਹੋਰ ਲੱਗੇ ਆ, ਉੱਥੇ ਹੀਟਰਾਂ ਰਾਹੀਂ, ਗੱਦਿਆਂ ਰਾਹੀਂ, ਰਜਾਈਆਂ ਰਾਹੀਂ ਅਸੀਂ ਉਹ ਪ੍ਰਬੰਧਨ ਵੀ ਉਹਨਾਂ ਦਾ ਕੋਸ਼ਿਸ਼ ਕਰਾਂਗੇ। ਪ੍ਰਭੂ ਸਾਨੂੰ ਬਲ ਦੇਣ ਤੇ ਅਸੀਂ ਉਹ ਪ੍ਰਬੰਧ ਵੀ ਸਾਰਾ ਕਰਕੇ ਦੇਵਾਂਗੇ। ਕੋਈ ਪਾਸ ਨਹੀਂ, ਸਭ ਓਪਨ ਹੈ, ਗੇਟ ਸਭ ਦੇ ਖੁੱਲੇ ਰਹਿਣਗੇ। ਜਿਹੜਾ ਜਦੋਂ ਪਹਿਲਾਂ ਆਊਗਾ ਪਹਿਲਾਂ ਬੈਠੇ, ਜਿਹੜਾ ਮਗਰੋਂ ਆਊਗਾ ਮਗਰੋਂ ਬੈਠੇ। ਸਾਰੀ ਕਥਾ ਦੇ ਵਿੱਚ ਸਭ ਰਾਮਚੰਦਰ ਜੀ ਦੇ ਪ੍ਰਭੂ ਦੇ ਚਰਨਾਂ 'ਚ ਸਾਰੇ ਇੱਕੋ ਹੀ ਹੈ।
ਰਾਜੇ, ਕਿੰਨਾ ਸ਼ਰਧਾਲੂਆਂ ਦਾ ਇੰਤਜ਼ਾਮ ਕੀਤਾ ਹੋਇਆ ਤੁਸੀਂ ਇਕੱਠ ਦਾ ਕਿੰਨਾ ਕੁ ਲੱਗਦਾ ਅੰਦਾਜ਼ਾ?
ਦੇਖੋ, ਸਾਡੇ ਉਸ ਪੰਡਾਲ 'ਚ ਤਕਰੀਬਨ ਵੀਹ ਹਜ਼ਾਰ ਦੇ ਕਰੀਬ ਭੈਣ ਭਰਾ ਬੈਠ ਸਕਦੇ ਆ। ਅਸੀਂ ਉੱਥੇ ਸਾਰਾ ਪੂਰਾ ਟੈਂਟ ਲਗਾ ਰਹੇ ਹਾਂ, ਪੂਰਾ ਪ੍ਰਬੰਧ ਕਰ ਰਹੇ ਹਾਂ।
ਪਾਰਕਿੰਗ ਵਗੈਰਾ?
ਪਾਰਕਿੰਗ ਵਗੈਰਾ ਦਾ ਤਾਂ ਸਾਡੀ ਸਭ ਨੂੰ ਬੇਨਤੀ ਹੈ ਵੀ ਜਿੰਨਾ ਸਾਡੇ ਤੋਂ ਹੋ ਸਕਿਆ ਅਸੀਂ ਆਸੇ-ਪਾਸੇ ਸਟੇਡੀਅਮ ਦੇ ਨਾਲ, ਮਹਾਵੀਰ ਦਲ ਹਸਪਤਾਲ 'ਚ, ਕੱਪੜਾ ਮਾਰਕੀਟ 'ਚ ਜਾਂ ਹੋਰ ਸਥਾਨਾਂ ਤੇ ਅਸੀਂ ਕੋਸ਼ਿਸ਼ ਕਰਾਂਗੇ। ਪਰ ਜਿਹੜੀ ਇਹ ਸ਼ਹਿਰ ਦੇ ਵਿਚਾਲੇ ਹੈ, ਤਾਂ ਜਿਹੜੀ ਆਮ ਸੰਗਤ ਆਸੇ-ਪਾਸੇ ਰਹਿੰਦੀ ਹੈ, ਉਹਨਾਂ ਨੂੰ ਸਾਡੀ ਬੇਨਤੀ ਹੈ ਵੀ ਉਹ ਜੇ ਆਪਦੇ ਸਾਧਨਾਂ ਰਾਹੀਂ, ਆਪਦੇ ਤਰੀਕੇ ਨਾਲ ਹੀ ਮੁਕਰਰ ਕਰਕੇ ਆ ਜਾਣਗੇ ਤਾਂ ਬਹੁਤ ਬਿਹਤਰ ਹੈ। ਅਸੀਂ ਈ ਰਿਕਸ਼ਾ ਚਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ, ਅਸੀਂ ਉਹਨਾਂ ਨਾਲ ਵੀ ਸੰਪਰਕ ਕੀਤਾ ਹੈ।
ਭਾਵਨਾ ਕਿੰਨੇ ਕੁ ਲੋਕਾਂ ਦੀ ਹੈ? ਤੁਸੀਂ ਵੀਹ ਹਜ਼ਾਰ ਦੱਸਿਆ ਪੰਡਾਲ ਦੇ ਵਿੱਚ, ਹਨਾ?
ਦੇਖੋ, ਇਹ ਪ੍ਰਭੂ ਦਾ ਗੁਣਗਾਨ ਹੈ, ਪ੍ਰਭੂ ਦੇ ਗੁਣਗਾਨ ਦੇ ਵਿੱਚ ਕੋਈ ਲਿਮਟ ਨਹੀਂ ਹੁੰਦੀ। ਹੋ ਸਕਦਾ ਲੋਕਾਂ ਦਾ ਅਥਾਹ ਇਕੱਠ ਆ ਜੇ ਤੇ ਲੋਕ ਆਪਦੇ ਤਰੀਕੇ ਨਾਲ ਬੈਠ ਕੇ ਸੁਣ ਲੈਣ। ਇਹ ਲੋਕਾਂ ਦੀ ਭਾਵਨਾ ਤੇ ਲੋਕਾਂ ਦੀ ਸ਼ਕਤੀ ਤੇ ਪ੍ਰਭੂ ਦੇ ਗੁਣਗਾਨ ਤੇ ਹੀ ਹੈ।
ਲੰਗਰ ਵਗੈਰਾ?
ਲੰਗਰ ਦੇ ਪ੍ਰਬੰਧ ਕੀਤੇ ਗਏ ਆ।
ਐਮਐਲਏ ਸਾਹਿਬ, ਸਰ, ਜਿਸ ਤਰ੍ਹਾਂ ਸਕੂਲ ਲੱਗਿਆ ਹੈਗਾ, ਬੱਚਿਆਂ ਨੂੰ ਕੋਈ ਡਿਸਟਰਬੈਂਸ, ਜਿਵੇਂ ਤਿੰਨ ਵਜੇ ਕਰੀਬ ਆਪਾਂ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਤੇ ਉਹਨਾਂ 'ਚ ਬੱਚਿਆਂ ਨੂੰ
ਕਿਵੇਂ ਦੇਖਦੇ ਹੋ ਜੀ, ਐਡੀ ਵੱਡੀ ਧਾਰਮਿਕ ਕਥਾ ਬਠਿੰਡਾ ਦੇ ਵਿੱਚ ਹੋ ਰਹੀ ਹੈ?
ਮੈਂ ਇਹਦੇ ਵਿੱਚ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਬੱਚਿਆਂ ਦੀ ਤੁਸੀਂ ਸਕੂਲ ਦੀ ਗੱਲ ਕੀਤੀ ਹੈ, ਇਸ ਟਾਈਮ ਪੰਜ ਤਰੀਕ ਤੋਂ ਪੇਪਰ ਸ਼ੁਰੂ ਹੋ ਚੁੱਕੇ ਹੈ।
ਡਿਸਟਰਬੈਂਸ ਨਹੀਂ ਹੋਏਗੀ?
ਉਹ ਪੇਪਰ ਤਕਰੀਬਨ ਅਸੀਂ ਸਤਾਰਾਂ ਤਰੀਕ ਤੱਕ ਕਲਾਸਾਂ ਦੇ ਜ਼ਿਆਦਾਤਰ ਕਰਕੇ ਸ਼ੁਰੂ ਕਰਕੇ ਅਸੀਂ ਖਤਮ ਕਰਾਂਗੇ। ਕੋਈ ਪੇਪਰ ਜੇ ਸਤਾਰਾਂ ਤੋਂ ਪੱਚੀ ਦੇ ਦੌਰਾਨ ਦੋ ਤਿੰਨ ਰਹਿ ਵੀ ਗਏ ਤਾਂ ਨੌਂ ਤੋਂ ਬਾਰਾਂ ਹੁੰਦੇ ਆ, ਬਹੁਤ ਘੱਟ ਬੱਚੇ ਰਹਿ ਜਾਣਗੇ। ਤਾਂ ਇਸ ਕਰਕੇ ਅਸੀਂ ਉਹ ਸਾਰੇ ਪ੍ਰਬੰਧ, ਦੇਖੋ, ਜਿੱਥੇ ਪ੍ਰਭੂ ਦਾ ਗੁਣਗਾਨ ਹੈ, ਜਿੱਥੇ ਪ੍ਰਭੂ ਦੀ ਆਮਦ ਹੋਣੀ ਹੈ ਤੇ ਜਿੱਥੇ ਪ੍ਰਭੂ ਦੀ ਵਚਨ ਬਾਰੇ ਜਾਂ ਸਾਡੇ ਰਾਮ ਜੀ ਦੀ ਕਥਾ ਹੋਣੀ ਹੈ, ਉਹਦੇ ਵਾਸਤੇ ਸਾਰੇ ਪ੍ਰਬੰਧਨ ਪ੍ਰਭੂ ਨੇ ਸਾਡੇ ਤੋਂ ਆਪੇ ਹੀ ਤਰੀਕੇ ਨਾਲ ਕਰਵਾ। ਸਾਨੂੰ ਸਾਨੂੰ ਤੁਹਾਡੇ ਭਰਾਵਾਂ ਦੀ ਤੇ ਤੁਹਾਡੇ ਰਾਹੀਂ ਬਹੁਤ ਵੱਡੇ ਸਹਿਯੋਗ ਦੀ ਉਮੀਦ ਹੈ ਤੇ ਤੁਹਾਡੇ ਰਾਹੀਂ ਅਸੀਂ ਚਾਹੁੰਦੇ ਹਾਂ ਵੀ ਇਸ ਕਥਾ ਦਾ ਜਿੰਨਾ ਵੀ ਗੁਣਗਾਨ ਹੋਣਾ ਹੈ, ਤੁਸੀਂ ਉੱਥੇ ਸਾਰੇ, ਤੁਸੀਂ ਵੀ ਸਾਦਰ ਤੌਰ ਤੇ ਪਰਿਵਾਰਾਂ ਸਮੇਤ ਆਮੰਤਰਿਤ ਹੋ।
ਬਠਿੰਡਾ ਦੀ ਧਰਤੀ ਤੇ ਪਹਿਲੀ ਵਾਰ ਆ ਰਹੇ ਹੈ ਕਿਤੇ ਕਥਾ ਵਾਚਕ?
ਜਿਹੜੇ।